ਬਾਹਰ ਹੀ ਮੁੜ ਜਾਈਦਾ ਗੱਲਾਂ ਕਰਕੇ। ਇੱਥੇ ਬੈਠੇ ਆ ਆਪਣੇ ਵੱਡੇ ਭਾਗ ਆ, ਬਹਿ ਕੇ ਸੁਣਾਂਗੇ ਫਿਰ ਉਦੋਂ ਵੀ ਵੱਡੇ ਭਾਗ ਹੋਣਗੇ, ਸੁਣੇ ਨੂੰ ਮੰਨਾਂਗੇ ਫਿਰ ਸਭ ਤੋਂ ਵੱਡੇ ਭਾਗ ਹੋਣਗੇ। ਜੋ ਬੋਲੇ ਸੋ ਨਿਰਭੈ।
BhagwanValmiki Maharaj ਕੀ ਜੈ।
ਇਹ ਸਭ ਤੋਂ ਵੱਡੇ ਭਾਗ ਹੋਣਗੇ। ਧਿਆਨ ਨਾਲ ਸੁਣਿਓ ਪਿਆਰਿਓ। ਹੁਣ ਜਦੋਂ ਸਤਿਗੁਰੂ ਪੂਰਨਨਾਥ ਮਹਾਰਾਜ ਜੀ ਦੇ ਮਾਤਾ ਪਿਤਾ, ਕਾਫੀ ਸਾਲ ਹੋ ਗਿਆ ਘਰ ਵਿੱਚ ਬੱਚਾ ਹੈ ਨਹੀਂ, ਬੜੇ ਸਾਲ ਲੰਘ ਗਏ, ਤੇ ਮਹਾਰਾਜ ਜੀ ਦੇ ਪਿਤਾ ਜੀ ਦੇ ਮਿੱਤਰ ਮਿਹਰਦੀਨ ਤੇ ਕਰਮਚੰਦ ਮਿਲਣ ਵਾਸਤੇ ਆਏ, ਕਿਉਂਕਿ ਸਤਿਗੁਰੂ ਪੂਰਨਨਾਥ ਮਹਾਰਾਜ ਜੀ ਦੇ ਜਿਹੜੇ ਦਾਦਾ ਜੀ ਸੀ ਨਾ ਸ਼ੇਰ ਸਿੰਘ, ਉਹਨਾਂ ਦੇ ਮਿੱਤਰ ਸੀਗੇ ਈਸ਼ਰ ਸਿੰਘ। ਇਹਨਾਂ ਦਾ ਬੜਾ ਪਿਆਰ ਸੀ। ਵੱਖਰੇ ਵੱਖਰੇ ਸਮੇਂ ਅਨੁਸਾਰ ਰਹਿਣਾ ਸ਼ੁਰੂ ਕੀਤਾ। ਤੇ ਜਿਹੜਾ ਈਸ਼ਰ ਸਿੰਘ ਸੀ ਉਹਨਾਂ ਦੇ ਪੁੱਤਰ ਸੀ ਮਿਹਰਦੀਨ ਤੇ ਕਰਮਚੰਦ। ਜਦੋਂ ਸਤਿਗੁਰੂ ਪੂਰਨਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਨੂੰ ਮਿਲਣ ਵਾਸਤੇ ਆਏ, ਪ੍ਰਸ਼ਾਦਾ ਛਕਿਆ, ਰਾਤ ਨੂੰ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਗਈਆਂ। ਧਿਆਨ ਨਾਲ ਸੁਣਿਓ ਵੀ, ਆਪਣੀਆਂ ਅੱਖਾਂ ਦੇ ਸਾਹਮਣੇ ਨਕਸ਼ਾ ਲਈ ਆਇਓ, ਨਾਲੋਂ ਨਾਲ ਆਪਣਾ ਜਿਹੜਾ ਮਨ ਹੈ ਉਹ ਸਹਿਜੇ ਟਿਕ ਜਾਂਦਾ। ਬੱਚੇ ਫਿਲਮ ਦੇਖਦੇ ਨਾ, ਮੋਬਾਈਲ ਦੇਖਦੇ ਆ, ਮਾਪੇ ਆਵਾਜ਼ਾਂ ਮਾਰਦੇ ਉਹਨਾਂ ਨੂੰ ਨਹੀਂ ਸੁਣਦੀਆਂ, ਕੋਲ ਆ ਕੇ ਹਿਲਾਉਂਦੇ, ਉਹ ਤੈਨੂੰ ਕਦੋਂ ਦਾ ਆਵਾਜ਼ਾਂ ਮਾਰ ਰਿਹਾ, ਤੈਨੂੰ ਪਤਾ ਨਹੀਂ ਲੱਗਦਾ? ਉਹ ਕਹਿੰਦਾ ਨਹੀਂ, ਮੈਂ ਵਿੱਚ ਖੁੱਭਿਆ ਹੋਇਆ ਸੀ। ਅੱਜ ਜਦੋਂ ਕਥਾ ਦੀ ਫਿਲਮ ਅੱਖਾਂ ਸਾਹਮਣੇ ਚੱਲ ਪਈ, ਫਿਰ ਛੇਤੀ ਖੁੱਭ ਜਾਣਾ ਆਪਾਂ ਇਹਦੇ ਵਿੱਚ, ਤੇ ਜਦੋਂ ਖੁੱਭ ਗਏ ਉਹ ਸਮਾਂ ਲੇਖੇ ਲੱਗ ਜਾਣਾ। ਜੋ ਬੋਲੇ ਸੋ ਨਿਰਭੈ।
BhagwanValmiki Maharaj ਕੀ ਜੈ।
ਇਹ ਮਹਾਂਪੁਰਖਾਂ ਦੀਆਂ ਜੁਗਤੀਆਂ ਆਉਂਦੀਆਂ, ਉਹ ਦੱਸਦੇ ਹੁੰਦੇ ਆ, ਕਹਿੰਦੇ ਮਨ ਟਿਕਦਾ ਕਿੱਦਾਂ? ਜਦੋਂ ਆਹ ਕਥਾ ਵਾਲੀ ਫਿਲਮ ਆਪਣੀਆਂ ਅੱਖਾਂ ਦੇ ਸਾਹਮਣੇ ਚੱਲ ਪਈ ਵੀ ਕਿੱਦਾਂ ਸਤਿਗੁਰੂ ਜੀ ਦੇ ਮਾਤਾ ਪਿਤਾ ਜੀ ਦੇ ਕੋਲ ਇਹ ਮਿਹਰਦੀਨ ਕਰਮਚੰਦ ਸਲਾਹਾਂ ਕਰਦੇ ਆ, ਪ੍ਰਸ਼ਾਦਾ ਪਾਣੀ ਛਕਿਆ, ਤੇ ਸਲਾਹਾਂ ਕਿਹੜੀਆਂ ਚੱਲੀਆਂ? ਕਹਿੰਦੇ ਵੀ ਸਾਰਿਆਂ ਘਰਾਂ ਵਿੱਚ ਔਲਾਦਾਂ ਹੋਈਆਂ, ਸਾਰਿਆਂ ਘਰਾਂ ਵਿੱਚ ਧੀਆਂ ਪੁੱਤਾਂ ਨੇ ਜਨਮ ਲਏ, ਤੁਹਾਡੇ ਘਰ ਬਈ ਹਜੇ ਕਿਸੇ ਬੱਚੇ ਨੇ ਜਨਮ ਨਹੀਂ ਲਿਆ। ਉਹ ਕਹਿੰਦੇ ਜੀ ਥਾਂ ਤੇ ਕੋਈ ਨਹੀਂ ਛੱਡਿਆ, ਥਾਂ ਨਹੀਂ ਕੋਈ ਛੱਡਿਆ, ਜਿੱਥੇ ਕਿਸੇ ਨੇ ਕਿਹਾ ਉੱਥੇ ਚੌਂਕੀਆਂ ਭਰੀਆਂ, ਜਿੱਥੇ ਕਿਸੇ ਨੇ ਕਿਹਾ ਉੱਥੇ ਗਏ, ਪਰ ਕਰੀਏ ਕੀ ਹੁਣ, ਡਾਢੇ ਅੱਗੇ ਜ਼ੋਰ ਕਿਹਦਾ ਬਈ, ਡਾਢੇ ਅੱਗੇ ਕਿਹਦਾ ਜ਼ੋਰ ਆ? ਉਹ ਕਹਿੰਦੇ ਤੁਹਾਡੇ ਕਰਮਾਂ 'ਚ ਹੈ ਹੀ ਨਹੀਂ, ਤੇ ਜਦ ਹੁਣ ਕਰਮਾਂ 'ਚ ਹੀ ਹੈ ਨਹੀਂ ਫਿਰ ਕਰੀਏ ਕੀ? ਤੇ ਜਿਹੜੇ ਮਿਹਰਦੀਨ ਤੇ ਕਰਮਚੰਦ ਜੀ ਸੀਗੇ ਨਾ, ਇਹ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਸੰਗਤ ਕਰਦੇ ਹੁੰਦੇ ਸੀ। ਜੋ ਬੋਲੇ ਸੋ ਨਿਰਭੈ।
BhagwanValmiki Maharaj ਕੀ ਜੈ।
ਉਹ ਕਹਿੰਦੇ ਪਿਆਰਿਓ ਅਸੀਂ ਥਾਂ ਦੱਸੀਏ ਵੀ ਉੱਥੇ ਪਹੁੰਚੋਗੇ? ਉਹ ਕਹਿੰਦੇ ਜੀ ਪਹੁੰਚਣ ਦਾ ਕੀ ਫਾਇਦਾ, ਜਦ ਕਰਮਾਂ 'ਚ ਹੀ ਹੈ ਨਹੀਂ ਫਿਰ ਉੱਥੇ ਜਾਣ ਦਾ ਕੀ ਫਾਇਦਾ ਬਈ? ਕਹਿੰਦੇ ਨਹੀਂ ਨਹੀਂ, ਤੁਹਾਨੂੰ ਉੱਥੇ ਭੇਜਣਾ ਜਿੱਥੇ ਕਰਮ ਲਿਖੇ ਜਾਂਦੇ ਆ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਧਿਆਨ ਨਾਲ ਸੁਣਿਓ। ਕਹਿੰਦੇ ਮੈਂ ਮੰਨਦਾ ਕਿ ਤੁਹਾਡੇ ਕਰਮਾਂ 'ਚ ਹੋਊ ਨਾ ਔਲਾਦ, ਮੈਂ ਮੰਨਦਾ, ਪਰ ਤੁਹਾਨੂੰ ਭੇਜਣਾ ਉੱਥੇ ਆ ਜਿੱਥੇ ਕਰਮ ਲਿਖੇ ਜਾਂਦੇ। ਜੇ ਨਹੀਂ ਕਰਮਾਂ 'ਚ ਲਿਖਿਆ, ਹੁਣ ਲਿਖ ਦੇਣਗੇ। ਕਹਿੰਦੇ ਵੀ ਐਸਾ ਕੌਣ ਆ ਉਹ ਜਿਹੜਾ ਜੇ ਕਰਮਾਂ 'ਚ ਹੈ ਵੀ ਨਹੀਂ ਤੇ ਬੇ ਵੀ ਲਿਖ ਦਿੰਦਾ? ਕਹਿੰਦੇ ਉਹ ਆ ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕੀਤੀਆਂ ਵੀ ਤਿਆਰੀਆਂ। ਹੁਣ ਜਦੋਂ ਇਹਨਾਂ ਦੇ ਬਚਨ ਸੁਣੇ ਨਾ, ਜਿਹੜੇ ਸਤਿਗੁਰੂ ਜੀ ਦੇ ਬਚਨ ਹੁੰਦੇ ਉਹ ਤੇ ਆਪਣਾ ਜੀਵਨ ਬਦਲਦੇ ਹੀ ਆ। ਸਤਿਗੁਰੂ ਜੀ ਦੀ ਕੋਈ ਸੰਗਤ ਕਰਦਾ ਹੋਵੇ ਨਾ ਅੰਦਰੋਂ ਭਿੱਜ ਕੇ, ਜੇ ਉਹ ਸਾਡੇ ਕੋਲ ਕੋਈ ਬਚਨ ਕਰ ਦੇਵੇ, ਉਹਦੇ ਬਚਨਾਂ ਨਾਲ ਵੀ ਸਾਡਾ ਜੀਵਨ ਬਦਲ ਜਾਂਦਾ ਹੈ। ਉਹਦੇ ਬਚਨਾਂ ਵਿੱਚ ਤਾਕਤ ਹੁੰਦੀ ਆ, ਅਸਰ ਹੁੰਦਾ ਹੈ ਪਿਆਰੇ। ਜਦੋਂ ਕਰਮਚੰਦ ਤੇ ਮਿਹਰਦੀਨ ਨੇ ਐਸੇ ਬਚਨ ਕਹੇ ਨਾ, ਜੇ ਨਹੀਂ ਕਰਮਾਂ 'ਚ ਕੋਈ ਨਾ ਤੁਹਾਨੂੰ ਉੱਥੇ ਲੈ ਕੇ ਚੱਲਦੇ ਜਿਹੜਾ ਕਰਮ ਲਿਖ ਦਿੰਦਾ ਆ। ਇਹਨਾਂ ਨੂੰ ਪੱਕਾ ਵਿਸ਼ਵਾਸ ਵੱਜ ਗਿਆ। ਕਹਿੰਦੇ ਲਓ ਵੀ ਹੁਣ ਉਸ ਦਰ ਤੋਂ ਸਾਡੀ ਝੋਲੀ ਖਾਲੀ ਨਹੀਂ ਰਹਿਣੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕਰੋ ਵੀ ਤਿਆਰੀਆਂ। ਸਮਾਂ ਆਇਆ, ਕੀਤੀਆਂ ਤਿਆਰੀਆਂ, ਅੰਦਰ ਹੁਣ ਤੜਫਿਆ, ਛੇਤੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨਾਂ 'ਚ ਪਹੁੰਚੀਏ, ਜਲਦੀ ਪਹੁੰਚੀਏ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਤਾਂ ਝੋਲੀ ਅੱਡ ਲਈਏ, ਕਹੀਏ ਉਹਨਾਂ ਨੂੰ ਜਾ ਕੇ, ਦਾਤਿਆ ਇੰਨਿਆਂ ਦੀਆਂ ਝੋਲੀਆਂ ਭਰਦੇ ਆ, ਕਿਰਪਾ ਕਰਕੇ ਸਾਡੀ ਝੋਲੀ ਵਿੱਚ ਵੀ ਦਾਤ ਪਾ ਦੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕਰਮਚੰਦ ਜੀ ਮਿਹਰਦੀਨ ਜੀ ਨੂੰ ਨਾਲ ਲਿਆ। ਸਤਿਗੁਰੂ ਪੂਰਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਹੁਣ ਨਾਲ ਜਾ ਰਹੇ ਆ। ਜਿੱਦਾਂ ਜਿੱਦਾਂ ਮਹਾਰਾਜ ਜੀ ਦੇ ਲਾਗੇ ਪਹੁੰਚ ਰਹੇ ਆ, ਉਦਾਂ ਉਦਾਂ ਤੜਪ ਹੋਰ ਵਧੀ ਜਾਂਦੀ, ਵਿਰਾਗ ਹੋਰ ਵਧੀ ਜਾਂਦਾ, ਅੱਖਾਂ ਵਿੱਚ ਜਾਲਿਆ, ਬਸ ਇੱਕੋ ਹੀ ਆਵਾਜ਼ਾਂ ਦੇ ਰਹੇ ਆ, ਇੱਕੋ ਹੀ ਅਰਦਾਸਾਂ ਕਰਦੇ, ਮਹਾਰਾਜ ਜੀ ਕਿਰਪਾ ਕਰੋ, ਸਾਨੂੰ ਹੁਣ ਛੇਤੀ ਦਰਸ਼ਨ ਦੇ ਦਿਓ। ਇਹ ਜਦੋਂ ਪਹੁੰਚੇ ਨਾ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਪਹਿਲਾਂ ਤੋਂ ਉਡੀਕ ਕਰ ਰਹੇ ਇਹਨਾਂ ਦੀ ਆਉਣ ਦੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਪਹਿਲਾਂ ਹੀ ਉਡੀਕਾਂ ਕਰ ਰਹੇ ਆ, ਪਹਿਲਾਂ ਹੀ। ਤੇ ਮਹਾਰਾਜ ਜੀ ਨੇ ਜਦੋਂ ਤੱਕਿਆ ਨਾ ਸਤਿਗੁਰੂ ਪੂਰਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਨੂੰ, ਪਿਤਾ ਜੀ ਇੰਦਰ ਸਿੰਘ ਜੀ ਨਾਲ ਮਿਹਰਦੀਨ ਕਰਮਚੰਦ, ਮਹਾਰਾਜ ਜੀ ਬੜੇ ਪਿਆਰ ਨਾਲ ਮਿਲੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ। ਪਤਾ ਕਿਉਂ? ਉਹਨਾਂ ਨੂੰ ਪਤਾ ਕਿ ਇਹਨਾਂ ਦੇ ਘਰ ਇੱਕ ਐਸੀ ਜੋਤ ਆਉਣੀ ਆ ਜਿਹਨੇ ਪਤਾ ਨਹੀਂ ਕਿੰਨਿਆਂ ਦਾ ਜੀਵਨ ਬਦਲ ਦੇਣਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮਹਾਰਾਜ ਜੀ ਸਭ ਕੁਝ ਜਾਣਦੇ ਹੁੰਦੇ ਆ ਨਾ, ਉਹ ਤੇ ਦਿਲਾਂ ਦੀਆਂ ਜਾਣਨ ਵਾਲੇ ਆ।
ਮਹਾਰਾਜ ਜੀ ਏਦਾਂ ਗਲ ਦੇ ਨਾਲ ਲਾ ਕੇ ਸਤਿਗੁਰੂ ਜੀ ਦੇ ਪਿਤਾ ਜੀ ਨੂੰ ਮਿਲੇ, ਸਤਿਗੁਰੂ ਪੂਰਨਾਥ ਮਹਾਰਾਜ ਜੀ। ਮਿਹਰਦੀਨ ਕਰਮਚੰਦ ਜੀ ਨੂੰ ਮਿਲੇ, ਬੜੇ ਪਿਆਰ ਨਾਲ ਜੱਫੀਆਂ ਪਾ ਕੇ। ਮਹਾਰਾਜ ਜੀ ਕਹਿੰਦੇ ਬੈਠੋ, ਮੈਂ ਬੜੇ ਚਿਰ ਦਾ ਉਡੀਕਦਾ ਸੀ, ਤੁਸੀਂ ਹੁਣ ਆਏ ਆ। ਹੁਣ ਆਪਣੇ ਮਨ 'ਚ ਆਉਣਾ ਹੀ ਆ ਨਾ, ਕਹਿਣਾ ਤੜਫ ਤੇ ਸਾਡੇ ਅੰਦਰ ਸੀ ਜਾਣ ਦੀ, ਤੇ ਮਹਾਰਾਜ ਜੀ ਕਹਿੰਦੇ ਅਸੀਂ ਉਡੀਕਦੇ ਸੀ। ਜੇ ਸਾਡੇ ਅੰਦਰ ਤੜਫ ਪੈਦਾ ਹੋ ਗਈ ਨਾ ਇੱਥੇ ਆਉਣ ਦੀ, ਤੇ ਮਹਾਰਾਜ ਜੀ ਤੇ ਕਦ ਦੇ ਉਡੀਕਦੇ ਹੁੰਦੇ ਸਨ। ਸਮਝ ਲਓ ਆਵਾਜ਼ ਇੱਧਰੋਂ ਆਈ ਆ, ਇਸ ਘਰ ਵਿੱਚੋਂ ਆਵਾਜ਼ ਆਈ ਆ ਜਦੋਂ ਤੜਫਦਾ ਅੰਦਰ ਸਾਡਾ। ਮੈਂ ਅੱਗੇ ਵੀ ਬੇਨਤੀ ਕੀਤੀ, ਆਪਾਂ ਜੇ ਇੱਥੇ ਆਏ ਆ ਨਾ, ਇੱਧਰੋਂ ਆਵਾਜ਼ਾਂ ਆਈਆਂ ਆ ਤਾਂ ਆਏ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੱਚੀ ਗੱਲ ਆ, ਤੁਸੀਂ ਮੈਨੂੰ ਸੱਦਿਆ ਤੇ ਮੈਂ ਆਇਆ। ਇਹ ਸੱਚੀ ਗੱਲ ਆ, ਆਪਾਂ ਜਿੰਨੇ ਬੈਠੇ ਆ ਉਹਨਾਂ ਨੇ ਸੱਦਿਆ ਤੇ ਆਪਾਂ ਆਏ ਆ, ਉਦਾਂ ਨਹੀਂ ਆਏ, ਉਦਾਂ ਨਹੀਂ ਆਏ। ਗੱਲਾਂ ਬਾਤਾਂ ਬਥੇਰੀਆਂ ਬਾਹਰਲੀਆਂ ਮਾਰ ਕੇ ਜਾ ਸਕਦੇ ਆ, ਪਰ ਇੱਥੇ ਸਤਸੰਗ ਵਿੱਚ ਬੈਠ ਕੇ ਆਨੰਦ ਮਾਣ ਰਹੇ ਆ। ਇਹ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਕਿਰਪਾ ਆ, ਤਾਂ ਮਾਣ ਰਹੇ ਆ। ਉਹਨਾਂ ਨੇ ਮਿਹਰ ਕੀਤੀ ਆ, ਇੱਥੇ ਬੈਠਣ ਦੀ ਸਮਰੱਥਾ ਬਖਸ਼ੀ ਆ ਮੈਨੂੰ ਵੀ ਤੇ ਤੁਹਾਨੂੰ ਵੀ, ਸਾਰਿਆਂ ਨੂੰ, ਉਹ ਤਾਂ ਗੱਲ ਬਣ ਰਹੀ ਆ। ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਨਾ ਸੰਗਤਾਂ ਪਹੁੰਚੀਆਂ, ਮਹਾਰਾਜ ਜੀ ਨੇ ਬੜਾ ਸਤਿਕਾਰ ਕੀਤਾ। ਪਤਾ ਵੀ ਇੱਥੇ ਇੱਕ ਜੋਤ ਹੋਣੀ। ਮਹਾਰਾਜ ਜੀ ਹੁਣ ਆਪਣੇ ਸੋਹਣੇ ਆਸਣਾਂ ਤੇ ਬਹਿ ਗਏ, ਇਹ ਚਰਨਾਂ ਵਿੱਚ ਬੈਠੇ ਆ ਸਤਿਗੁਰੂ ਪੂਰਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ। ਮਹਾਰਾਜ ਜੀ ਕਹਿੰਦੇ ਵੀ ਦੱਸੋ ਕੀ ਚਾਹੀਦਾ? ਕਹਿੰਦੇ ਜੀ ਬਸ ਤੁਹਾਡੇ ਚਰਨਾਂ ਦੀ ਧੂੜ ਬਣਨਾ ਚਾਹੁੰਦੇ ਹਾਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਤੁਹਾਡੇ ਚਰਨਾਂ ਵਿੱਚ ਆਏ ਆ, ਸਾਰੇ ਪਾਸਿਓਂ ਥੱਕੇ ਹਾਰੇ ਆਏ ਆ, ਕੋਈ ਦਰ ਨਹੀਂ ਛੱਡਿਆ, ਕੋਈ ਘਰ ਨਹੀਂ ਛੱਡਿਆ, ਹੁਣ ਤੁਹਾਡੇ ਤੇ ਆਸ ਰੱਖ ਕੇ ਆਏ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮਿਹਰ ਕਰੋ ਮਹਾਰਾਜ ਜੀ। ਮਹਾਰਾਜ ਜੀ ਕਹਿੰਦੇ ਵੀ ਬੋਲ ਕੇ ਦੱਸੋ ਚਾਹੀਦਾ ਕੀ ਆ? ਕਹਿੰਦੇ ਮਹਾਰਾਜ ਜੀ ਘਰ ਵਿੱਚ ਬੱਚਾ ਹੈ ਨਹੀਂ, ਤੇ ਸਾਨੂੰ ਪਤਾ ਆ ਕਿ ਜਿਹਦੇ ਕਰਮਾਂ 'ਚ ਹੈ ਨਹੀਂ, ਤੁਸੀਂ ਉਹਦੇ ਕਰਮਾਂ 'ਚ ਵੀ ਲਿਖ ਦਿੰਦੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਤੁਸੀਂ ਕਿਰਪਾ ਕਰ ਦਿੰਦੇ ਆ।
ਕੀ ਜੈ।
ਮਹਾਰਾਜ ਜੀ ਕਿਰਪਾ ਕਰੋ, ਜੇ ਸਾਡੇ ਕਰਮਾਂ 'ਚ ਹੈ ਨਹੀਂ ਤੇ ਲਿਖ ਦਿਓ। ਮਹਾਰਾਜ ਜੀ ਕਹਿੰਦੇ ਵੀ ਲਿਖਾਂਗੇ ਤੇ ਸਹੀ, ਬੱਚਾ ਹੋਊਗਾ ਤੇ ਸਹੀ, ਪਰ ਉਹ ਬੱਚਾ ਉਹ ਸਾਡਾ ਹੀ ਹੋਣਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਚੇਤੇ ਰੱਖਿਓ। ਮਹਾਰਾਜ ਜੀ ਕਹਿੰਦੇ ਇੱਕ ਅਦੁੱਤੀ ਸ਼ਕਤੀ ਨੇ ਆਉਣਾ। ਅਦੁੱਤੀ ਪਤਾ ਕਿਹਨੂੰ ਕਹਿੰਦੇ ਆ? ਜਿਹਦੇ ਵਰਗਾ ਹੋਰ ਕੋਈ ਨਾ ਹੋਵੇ। ਅਦੁੱਤੀ ਸ਼ਕਤੀ।
ਉਹ ਤੁਹਾਡੇ ਘਰ ਹੀ ਪਤਾ ਕਿਉਂ ਆਉਣਾ? ਕਿਉਂਕਿ ਤੁਹਾਡੀਆਂ ਪਿਛਲੇ ਜਨਮਾਂ ਦੀਆਂ ਭਗਤੀਆਂ ਬਹੁਤ ਆ, ਬਹੁਤ ਭਗਤੀ ਕੀਤੀ ਪਿਛਲੇ ਜਨਮਾਂ ਵਿੱਚ ਤੁਸੀਂ ਦੋਵਾਂ ਨੇ, ਦੋਵਾਂ ਜੀਆਂ ਨੇ। ਇੱਕ ਗੱਲ ਚੇਤੇ ਰੱਖਿਓ ਪਿਆਰਿਓ, ਬਹੁਤੀ ਪਾਪੀ ਰੂਹ ਹੋਵੇ ਉਹਨੂੰ ਜਨਮ ਲੈਣ ਨੂੰ ਵੀ ਭਟਕਣਾ ਪੈਂਦਾ। ਚਲੋ ਪਾਪੀ ਰੂਹ ਆਪਾਂ ਮੰਨਦੇ ਹਾਂ। ਬਹੁਤ ਜ਼ਿਆਦੀ ਪਾਵਨ ਪਵਿੱਤਰ ਰੂਹ ਹੋਵੇ ਉਹਨੂੰ ਵੀ ਬੜਾ ਸਮਾਂ ਇੰਤਜ਼ਾਰ ਕਰਨਾ ਪੈਂਦਾ। ਕਿਉਂ ਬਈ ਬਹੁਤੀ ਪਾਪੀ ਰੂਹ ਨੂੰ ਭਟਕਣਾ ਕਿਉਂ ਪੈਂਦਾ ਜ਼ਿਆਦਾ? ਕਿਉਂਕਿ ਉਦਾਂ ਦੀ ਮਾਂ ਚਾਹੀਦੀ, ਉਦਾਂ ਦੀ ਕੁੱਖ ਚਾਹੀਦੀ ਹੈ ਪਾਪੀ। ਤੇ ਬਹੁਤੀ ਪਾਵਨ ਪਵਿੱਤਰ ਜਿਹੜੀ ਆਤਮਾ ਉਹਨੂੰ ਰੁਕਣਾ ਪੈਂਦਾ, ਸਮਾਂ ਲੈਣਾ ਪੈਂਦਾ ਆਉਣ ਵਾਸਤੇ। ਕਿਉਂ? ਉਦਾਂ ਦੀ ਪਾਵਨ ਕੁੱਖ ਚਾਹੀਦੀ ਹੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਉਦਾਂ ਦੀ ਪਾਵਨ ਕੁੱਖ ਚਾਹੀਦੀ ਆ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕਹਿੰਦੇ, ਪਿਆਰਿਓ ਤੁਹਾਡੇ ਘਰ ਇੱਕ ਅਦੁੱਤੀ ਜੋਤ ਆਊਗੀ, ਅਦੁੱਤੀ ਆਤਮਾ, ਅਦੁੱਤੀ ਰੂਹ, ਕਿਉਂਕਿ ਤੁਹਾਡੀਆਂ ਪਿਛਲੀ ਪਿਛਲੇ ਕਈ ਜਨਮਾਂ ਦੀ ਭਗਤੀ ਆ, ਉਹ ਭਗਤੀ ਨੂੰ ਫਲ ਲੱਗਣਾ ਹੁਣ। ਇੰਨਾ ਸਮਾਂ ਹੋ ਗਿਆ ਤੁਹਾਡੇ ਘਰ ਬੱਚਾ ਪਤਾ ਕਿਉਂ ਨਹੀਂ ਹੋਇਆ? ਇਹ ਪਰਖਾਂ ਹੀ ਹੁੰਦੀਆਂ। ਜਦੋਂ ਉਹਦੇ ਅਵਤਾਰ ਆਉਂਦੇ ਆ, ਜਦੋਂ ਭਗਤੀ ਵਾਲੀ ਕੋਈ ਰੂਹ ਆਉਂਦੀ ਆ, ਉਹ ਵੀ ਪਰਖਾਂ ਲੈ ਲੈ ਕੇ ਆਉਂਦੀ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮਹਾਰਾਜ ਜੀ ਕਹਿੰਦੇ ਚਲੋ ਵੀ ਪਿਆਰਿਓ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਘਰੋਂ ਤੁਹਾਨੂੰ ਆਸ਼ੀਰਵਾਦ ਮਿਲਦਾ, ਤੁਹਾਡੇ ਘਰ ਸੋਹਣਾ ਲਾਲ ਆਊਗਾ, ਸੋਹਣਾ ਲਾਲ। ਇਹ ਕਹਿਣ ਦੀ ਦੇਰ ਸੀ। ਸਤਿਗੁਰੂ ਪੂਰਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਦੇ ਅੱਖਾਂ ਵਿੱਚੋਂ ਉਹਨਾਂ ਜਲ ਵਹਿ ਤੁਰਿਆ। ਇਹ ਭਰਦੇ ਆ, ਇੰਨੀ ਛੇਤੀ ਭਰ ਦਿੰਦੇ ਆ, ਇਹ ਸਾਨੂੰ ਅੱਜ ਪਤਾ ਲੱਗਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਰਦੇ ਨੇ ਝੋਲੀਆਂ ਐਸੇ ਨੇ ਸਤਿਗੁਰ ਮੇਰੇ, ਭਰਦੇ ਨੇ ਝੋਲੀਆਂ ਐਸੇ ਨੇ ਸਤਿਗੁਰ ਮੇਰੇ। ਉਹਦੇ ਸਿਰ ਤੇ ਉੱਤੇ ਸਮਝਣਾ ਆਦ ਕਵੀ ਦਾ ਹੱਥ, ਉਹਦਾ ਰੱਖਣਾ ਨਾਮ ਪਿਆਰਿਓ, ਪਿਆਰਾ ਪੂਰਨ ਨਾਥ। ਮਹਾਰਾਜ ਜੀ ਨੇ, ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਪਹਿਲਾਂ ਹੀ ਵਚਨ ਕਰ ਦਿੱਤਾ। ਕਹਿੰਦੇ ਪਿਆਰਿਓ, ਜਿਨ੍ਹਾਂ ਨੇ ਆਉਣਾ ਨਾ ਤੁਹਾਡੇ ਘਰ, ਉਹਦੇ ਸਿਰ ਤੇ ਹੱਥ ਭਗਵਾਨ ਵਾਲਮੀਕ ਮਹਾਰਾਜ ਜੀ ਦਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਤੇ ਪਹਿਲਾਂ ਹੀ ਕਹਿ ਦਿੱਤਾ, ਕਹਿੰਦੇ ਮਹਾਰਾਜ ਜੀ ਕਹਿਣ ਲੱਗੇ, ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਜਿਹੜੇ ਸੋਹਣੇ ਲਾਲ ਨੇ ਤੁਹਾਡੇ ਘਰ ਆਉਣਾ, ਉਹਦਾ ਨਾਂ ਪੂਰਨਨਾਥ ਰੱਖਿਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਐਸਿਆਂ ਗੁਰਾਂ ਤੋਂ ਮੈਂ ਵਾਰੇ ਵਾਰੇ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਵਾਰੇ ਵਾਰੇ ਜਾਵਾਂ।
ਐਸਿਆਂ ਗੁਰਾਂ ਤੋਂ ਮੈਂ ਵਾਰੇ ਵਾਰੇ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਵਾਰੇ ਵਾਰੇ ਜਾਵਾਂ।
ਐਸਿਆਂ ਗੁਰਾਂ ਤੋਂ ਮੈਂ ਵਾਰੇ ਵਾਰੇ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਵਾਰੇ ਵਾਰੇ ਜਾਵਾਂ।
ਤੁਹਾਡੇ ਘਰ ਆਉਣਾ ਉਹਨਾਂ ਨੇ। ਤੇ ਇੱਧਰ ਵੀ ਦੇਖੋ, ਪਿਛਲੇ ਜਨਮਾਂ ਦੀ, ਪਤਾ ਨਹੀਂ ਕਿੰਨੇ ਜਨਮਾਂ ਦੀ ਭਗਤੀ ਸੀ ਸਤਿਗੁਰੂ ਪੂਰਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਦੀ। ਸਤਿਗੁਰੂ ਗਿਆਨਨਾਥ ਮਹਾਰਾਜ ਨੇ ਬਚਨ ਕੀਤਾ, ਇੱਧਰ ਪੱਕਾ ਵਿਸ਼ਵਾਸ ਹੋ ਗਿਆ ਕਿ ਜਿੱਦਾਂ ਮਹਾਰਾਜ ਜੀ ਨੇ ਕਿਹਾ ਹੁਣ ਉਦਾਂ ਹੀ ਹੋਣਾ। ਜਦੋਂ ਮਹਾਂਪੁਰਖਾਂ ਦੇ ਬਚਨਾਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ, ਸਾਡੇ ਘਰ ਵਿੱਚ ਬਰਕਤ ਉਦੋਂ ਹੀ ਸ਼ੁਰੂ ਹੋ ਜਾਂਦੀ ਹੋਣੀ। ਬਹੁਤ ਗਿਣਤੀ ਮੇਰੇ ਵਰਗੇ ਕਈ ਵਾਰੀ ਇਦਾਂ ਹੋ ਜਾਂਦਾ, ਮਹਾਂਪੁਰਖ ਬਚਨ ਕਰਦੇ ਸਾਡੇ ਲਈ, ਅਸੀਂ ਵਿਸ਼ਵਾਸ ਹੀ ਨਹੀਂ ਕਰਦੇ। ਅਸੀਂ ਫੇਰ ਸੋਚ ਲਈਦਾ ਇਦਾਂ ਹੋ ਵੀ ਜਾਊ ਜਿੱਦਾਂ ਮਹਾਰਾਜ ਜੀ ਕਹਿੰਦੇ ਆ, ਇਦਾਂ ਹੋ ਜਾਊ, ਖਰੇ ਹੋਣਾ ਹੀ ਨਹੀਂ। ਮਹਾਰਾਜ ਜੀ ਕਹਿੰਦੇ ਜਦੋਂ ਖਰੇ ਆ ਗਏ ਤੇਰੇ ਵਿੱਚ ਫੇਰ ਹੋਊ ਕਿੱਦਾਂ ਬਈ? ਜੋ ਬੋਲੇ ਸੋ ਨਿਰਭੈ।
BhagwanValmiki Maharaj ਕੀ ਜੈ।
ਬਚਨ ਮੰਨਣਾ, ਬਚਨ ਮੰਨਣਾ ਇਹ ਬੜਾ ਜ਼ਰੂਰੀ ਆ ਪਿਆਰੇ, ਬਹੁਤ ਜ਼ਰੂਰੀ।